ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਕੀਤਾ ਜਾਂਦਾ ਜੀ Brar Cattle Farm ਤੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਆਪਾਂ ਪਹੁੰਚੇ ਵੀਰੇ ਪਿੰਡ ਸੁਖਾਨੰਦ, ਜ਼ਿਲ੍ਹਾ ਵੀਰੇ ਨੂੰ ਮੋਗਾ ਪੈਂਦਾ ਤੇ ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਤੇ ਬਾਈ ਆਪਣੇ ਪਿੰਡ ਦਾ ਹੀ ਆ ਸੇਵਕ, ਇਹਨੇ ਫੁਹਾਰੇ ਲਾਉਣ ਦਾ ਕੰਮ ਸ਼ੁਰੂ ਕੀਤਾ ਵੀਰੇ। ਬਾਜ਼ਾਰ ਨਾਲੋਂ ਬਹੁਤ ਹੀ ਸਸਤੇ ਰੇਟ 'ਚ ਮਿਲਣਗੇ ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਪੁੱਛੋ, ਨਾਮ ਦੱਸੋ ਜੀ ਸਭ ਤੋਂ ਪਹਿਲਾਂ, ਕੀ ਨਾਮ ਆ ਜੀ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਪਿੰਡ ਸੁਖਾਨੰਦ ਹੈ।
ਬਾਈ ਦਾ ਨਾਮ ਗੁਰਸੇਵਕ ਸਿੰਘ ਆ। ਬਾਈ ਜੀ, ਕਿੰਨੇ ਟਾਈਮ ਦਾ ਆਪਾਂ ਕੰਮ ਕਰਦੇ ਹਾਂ ਫੁਹਾਰਿਆਂ ਦਾ ਜੀ?
ਬਾਈ, 2 ਸਾਲ ਹੋ ਗਏ ਆਪਾਂ ਨੂੰ ਫੁਹਾਰੇ ਲਾਉਂਦੇ ਨੂੰ।
ਠੀਕ ਹੋ ਜੀ। ਤੇ ਕਿੰਨਾ ਖਰਚਾ ਆ ਜਾਂਦਾ ਵੀਰੇ ਇੱਥੇ?
ਵੀਰੇ, ਚਾਰ ਫੁਹਾਰਿਆਂ ਦਾ 3000 ਤੋਂ ਲੈ ਕੇ 3500 ਦੇ ਵਿੱਚ ਆ ਜਾਂਦਾ। ਵਧੀਆ ਕੁਆਲਿਟੀ ਦੇ ਫੁਹਾਰੇ ਹੁੰਦੇ ਆ।
ਠੀਕ ਆ ਵੀਰੇ। ਤੇ ਵੀਰੇ, ਇਹਨਾਂ ਦੀ ਗਾਰੰਟੀ ਵਾਰੰਟੀ ਦਾ ਕੀ ਹਿਸਾਬ ਕਿਤਾਬ ਹੁੰਦਾ?
ਵੀਰੇ, ਇਹਨਾਂ ਦੀ ਗਾਰੰਟੀ ਤਾਂ ਕੋਈ ਨਹੀਂ ਹੁੰਦੀ, ਫੁਹਾਰੇ ਵਧੀਆ ਕੁਆਲਿਟੀ ਦੇ ਹੁੰਦੇ ਆਗੇ। ਇਹਨਾਂ ਦੀ ਫੁਹਾਰਾ ਵਧੀਆ ਬਣਦਾ ਤੇ ਭਾਫ ਫੁੱਲ ਬਣਦੀ ਆ।
ਅੱਛਾ, ਠੀਕ ਆ। ਤੇ ਆ ਇੱਥੇ ਆ ਜਿਹੜੇ ਫੁਹਾਰੇ ਲਾਏ ਆ, ਇਹ ਪੁਰਾਣੇ ਫੁਹਾਰੇ ਆ, ਕਿੰਨਾ ਟਾਈਮ ਹੋ ਗਿਆ ਬਾਈ ਇਹ ਫੁਹਾਰੇ ਲੱਗੇ ਨੂੰ?
ਇਹਨਾਂ ਨੂੰ ਲੱਗੇ ਨੂੰ ਵੀਰੇ ਸਾਲ ਹੋ ਗਿਆ।
ਇਹਨਾਂ ਆਹ ਫੁਹਾਰੇ ਲੱਗਿਆਂ ਨੂੰ ਸਾਲ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਚਲਾ ਕੇ ਵੀ ਵਿਖਾਵਾਂਗੇ ਬਾਈ। ਤੇ ਬਾਈ, ਇਹਦਾ ਕੀ ਸਿਸਟਮ ਹੁੰਦਾ, ਕਾਹਦੀ ਗਾਰੰਟੀ ਹੋਰ ਕਾਹਦੀ ਹੁੰਦੀ ਹੈ? ਮੋਟਰ ਦੀ ਗਾਰੰਟੀ ਹੁੰਦੀ ਆ ਵੀਰੇ?
ਹਾਂਜੀ ਬਾਈ, ਇਹ ਪੰਪ ਦੀ ਗਾਰੰਟੀ ਹੁੰਦੀ ਆ। ਪੰਪ ਦੀ ਗਾਰੰਟੀ 2 ਮਹੀਨਿਆਂ ਦੀ ਹੁੰਦੀ ਆ।
ਜਿਹੜਾ ਆਹ ਪੰਪ ਵੀਰੇ, ਇਹਦੀ ਗਾਰੰਟੀ ਹੁੰਦੀ ਆ?
ਹਾਂਜੀ।
ਠੀਕ ਹੋ ਜੀ। ਤੇ ਮਾੜਾ ਜਿਹਾ ਚਲਾ ਕੇ ਵਿਖਾਉਂਗੇ ਵੀਰੇ ਯਾਰ ਫੁਹਾਰੇ? ਆਹ ਬਈ ਰਿਜ਼ਲਟ ਆ ਤੁਹਾਡੇ ਸਾਹਮਣੇ ਹੀ ਆ, ਦੇਖ ਸਕਦੇ ਹੋ ਬਾਈ। ਇਹਨਾਂ ਨੂੰ ਬਾਈ ਪਿਛਲੇ ਸਾਲ ਆਏ ਸੀ ਨਾ ਭਰਾ ਤੂੰ?
ਹਾਂਜੀ
ਇਹ ਪਿਛਲੇ ਸਾਲ ਦੇ ਲੱਗੇ ਹੋਏ ਆ। ਇਸ ਵਾਰੀ ਵੀ ਥੋੜ੍ਹਾ ਲੋਕਡਾਊਨ ਕਰਕੇ ਪਰਸੋਂ ਚੌਥੇ ਨੂੰ ਸੀਗੀ ਬਾਈ ਨੇ ਵੀਡੀਓ ਬਣਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਵਧੀਆ ਕੁਆਲਿਟੀ ਹੈ ਬਾਈ। ਤੇ ਬਾਈ ਜੀ, ਆਪਾਂ ਕਿਹੜੇ ਏਰੀਏ ਤੱਕ ਜਾ ਸਕਦੇ, ਕਿੱਥੋਂ ਤੱਕ ਜਾ ਸਕਦੇ?
ਬਾਈ, ਨੇੜੇ ਦੇ 50 ਕਿਲੋਮੀਟਰ ਤੱਕ ਲਾ ਸਕਦੇ ਆ।
ਠੀਕ ਹੋ ਜੀ। ਜਿਵੇਂ ਆਪਾਂ ਨੂੰ 50 ਕਿਲੋਮੀਟਰ ਇੱਧਰੋਂ ਬਰਨਾਲਾ ਪੈ ਜਾਂਦਾ ਜੀ, ਤੇ ਬਠਿੰਡਾ ਪੈ ਜਾਂਦਾ ਆਪਾਂ ਨੂੰ, ਤੇ ਫਰੀਦਕੋਟ ਤੇ ਮੋਗਾ।
ਹਾਂਜੀ। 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 ਹਾਂਜੀ।
ਹਾਂ, ਇਹ 4-5 ਜ਼ਿਲ੍ਹੇ ਆਪਾਂ ਕਵਰ ਕਰ ਸਕਦੇ ਹਾਂ।
ਹਾਂਜੀ ਹਾਂਜੀ।
ਠੀਕ ਹੋ ਜੀ। ਬਾਕੀ ਬਾਈ ਤੁਸੀਂ ਕਿਸਾਨ ਵੀਰੋ ਕੁਆਲਿਟੀ ਦੇਖ ਸਕਦੇ ਹੋ ਫੁਹਾਰਿਆਂ ਦੀ, ਪਿਛਲੇ ਸਾਲ ਦੇ ਲੱਗੇ ਹੋਏ ਆ। ਕੋਈ ਇਹਨਾਂ ਦਾ ਲਾਂਭਾ ਤਾਂ ਨਹੀਂ ਆਇਆ ਬਾਈ?
ਨਹੀਂ ਜੀ, ਹਜੇ ਤੱਕ ਤਾਂ ਕੋਈ ਲਾਂਭਾ ਨਹੀਂ।
ਠੀਕ ਆ ਵੀਰੇ। ਤੇ ਆਪਣਾ ਵੀਰੇ ਕੰਟੈਕਟ ਨੰਬਰ ਬੋਲ ਦਿਓ।
ਮੇਰਾ ਕੰਟੈਕਟ ਨੰਬਰ ਹੈ 8847431640।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ।
8847431640।
ਠੀਕ ਹੋ ਜੀ। ਜੇ ਕਿਸੇ ਵੀਰ ਨੇ ਬਾਈ ਫੁਹਾਰੇ ਲਵਾਉਣੇ ਆ ਤੇ ਬਾਈ ਨਾਲ ਜ਼ਰੂਰ ਗੱਲਬਾਤ ਕਰੋ, ਤੇ ਜਿੱਦਾਂ ਤੁਹਾਨੂੰ ਸਹੀ ਲੱਗੇ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਇਸੇ ਤਰ੍ਹਾਂ Brar Cattle Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you ਬਾਈ ਜੀ।